ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਮਾਝ ਮਹੱਲਾ ਤੀਜਾ। ਆਪੇ ਰੰਗੇ ਸਹਜਿ ਸੁਭਾਏ, ਗੁਰ ਕੈ ਸਬਦਿ ਹਰਿ ਰੰਗੁ ਚੜਾਏ। ਮਨ ਤਨ ਰਤਾ ਰਸਨਾ ਰੰਗੁ ਚਲੂਲੀ ਭੈ ਪਾਇ ਰੰਗੁ ਚੜਾਵਣਿਆ। ਹਉ ਵਾਰੀ ਜੀਉ ਵਾਰੀ ਨਿਰਭਉ ਮਨਿ ਵਸਾਵਣਿਆ। ਗੁਰ ਕਿਰਪਾ ਤੇ ਹਰਿ ਨਿਰਭਉ ਧਿਆਇਆ, ਬਿਖ ਭਉਜਲ ਸਬਦਿ ਤਰਾਵਣਿਆ। ਰਹਾਉ। ਮਨਮੁਖ ਮੁਗਧ ਕਰੈ ਚਤੁਰਾਈ, ਨਾਤਾ ਧੋਤਾ ਥਾਇ ਨ ਪਾਈ। ਜੇਹਾ ਆਇਆ ਤੇਹਾ ਜਾਸੀ, ਕਰ ਅਵਗੁਣ ਪਛੋਤਾਵਣਿਆ। ਮਨਮੁਖ ਅੰਧੇ ਕਛੂ ਨ ਸੂਝੈ, ਮਰਨ ਲਿਖਾਇ ਆਏ ਨਹੀਂ ਬੂਝੈ। ਮਨਮੁਖ ਕਰਮ ਕਰੇ ਨਹੀਂ ਪਾਏ, ਬਿਨ ਨਾਵੈ ਜਨਮ ਗਵਾਵਣਿਆ। ਸਚੁ ਕਰਣੀ ਸਬਦੁ ਹੈ ਸਾਰੁ, ਪੂਰੇ ਗੁਰ ਪਾਈਐ ਮੋਖ ਦੁਆਰ। ਅਨਦਿਨਿ ਬਾਣੀ ਸਬਦਿ ਸੁਣਾਏ, ਸਚ ਰਾਤੀ ਰੰਗੁ ਰੰਗਾਵਣਿਆ। ਰਸਨਾ ਹਰਿ ਰਸਿ ਰਾਤੀ ਰੰਗੁ ਲਾਏ, ਮਨ ਤਨ ਮੋਹਿਆ ਸਹਜਿ ਸੁਭਾਏ। ਸਹਿਜੇ ਪ੍ਰੀਤਮ ਪਿਆਰਾ ਪਾਇਆ, ਸਹਿਜੇ ਸਹਿਜ ਮਿਲਾਵਣਿਆ। ਜਿਸੁ ਅੰਦਰਿ ਰੰਗੁ ਸੋਈ ਗੁਣ ਗਾਵੈ, ਗੁਰ ਕੈ ਸਬਦਿ ਸਹਿਜੇ ਸੁਖ ਸਮਾਵੈ। ਹਉ ਬਲਿਹਾਰੀ ਸਦਾ ਤਿਨ ਵਿਟਹੁ, ਗੁਰ ਸੇਵਾ ਚਿਤਿ ਲਾਵਣਿਆ। ਸਚਾ ਸਚੋ ਸਚਿ ਪਤੀਜੈ, ਗੁਰ ਪ੍ਰਸਾਦਿ ਅੰਦਰ ਭੀਜੈ। ਬੈਸ ਸੋ ਥਾਨਿ ਹਰਿ ਗੁਣ ਗਾਵੈ, ਆਪੇ ਕਰ ਸਤਿ ਮਨਾਵਣਿਆ। ਜਿਸ ਨੋ ਨਦਰਿ ਕਰੇ ਸੋ ਪਾਏ, ਗੁਰ ਪ੍ਰਸਾਦਿ ਹਉਮੈ ਜਾਏ। ਨਾਨਕ ਨਾਮ ਵਸੈ ਮਨਿ ਅੰਤਰ, ਦਰ ਸੱਚੈ ਸੋਭਾ ਪਾਵਣਿਆ।